ਜਿੰਨੇ ਵੀ ਨੌਜਵਾਨ ਸੇ ਇਸ਼ਤਿਹਾਰਾਂ ਦਾ ਧੰਨਵਾਦ ਕਰਦੀ ਆ ਕਿ ਬਹੁਤ ਹੀ ਸੰਗਤ ਨੇ ਆਪ ਮਹਾਰੀ ਮੂਦ ਲਈ ਤੇ ਬਹੁਤ ਹੀ ਸਹਿਯੋਗ ਦਿੱਤਾ ਸਾਨੂੰ ਦੀ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦੀ ਆ ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਆ ਕਿ 6 ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ ਕਿਉਂਕਿ ਇਹ ਸਾਡੇ ਸ਼ਹੀਦਾਂ ਦੀ ਆ ਰਹੀ ਸਾਡੀ ਜਿੱਤ ਜਿਹੜੀ ਆ ਉਹ ਸ਼ਹੀਦਾਂ ਨੂੰ ਸਮਰਪਿਤ ਹੈ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ ਬਹੁਤ ਅਨਿਆਇ ਕੀਤਾ ਐਨਐਸਏ ਦਾ ਕੋਈ ਬੇਸ ਨਹੀਂ ਸੀ ਐਨਐਸਏ ਲਈ ਕਿਦਾਂ ਪੰਜਾਬੋਂ ਬਾਹਰ ਇੱਥੇ 2500 ਕਿਲੋਮੀਟਰ ਦੂਰ ਸਕੇ ਮੋਤੇ ਜਵਾਬ ਸੰਗਤ ਨੇ ਹੋਣ ਵੋਟਾਂ ਪਾ ਕੇ ਉਹ ਸਰਕਾਰ ਨੂੰ ਕਿ ਜਿਹਦੇ ਬੰਦੇ ਦਾ ਕੋਈ ਸੇਵਾ ਨਾ ਕਰਦੇ ਐਨੀ ਕੌਮ ਨੂੰ ਪਿਆਰ ਕਰਦੇ ਐਨੀ ਕੌਮ ਨਾਲ ਬਗੜ ਕਰੀ ਐ ਸੰਗਤ ਨੇ ਮੋਟਾਂ ਪਾ ਕੇ ਉਹ ਸਰਕਾਰ ਨੂੰ ਜਵਾਬ ਦਿੱਤਾ ਵੇਖੋ ਅਸੀਂ ਜਿਸ ਵੀ ਪਿੰਡ ਚ ਜਾਂਦੇ ਸੀ ਸਾਡੇ ਕਹਿਣ ਤੋਂ ਪਹਿਲਾਂ ਲੋਕ ਕਹਿੰਦੇ ਫਿਰ ਜਿਹੜੀ ਖਾਲੜਾ ਸਾਹਵਾਰੀ ਸਾਡੇ ਕੋ ਗਲਤੀ ਹੋਈ ਯਾਰ ਕਹੀ ਨਾ ਕਰੀ ਇਹ ਲੋਕਾਂ ਦੀ ਗੱਲ ਸੀ ਸਾਰੇ ਲੋਕ ਹਰ ਪਿੰਡ 'ਚ ਜਿੱਥੇ ਪ੍ਰਚਾਰ ਕਰਦੇ ਲੋਕ ਇਹ ਕਹਿੰਦੇ ਸੀ ਕਿ ਖਾਲੜਾ ਸਾਹਵਾਰੀ ਸਾਡੇ ਕੋ ਬਹੁਤ ਵੱਡੀ ਗਲਤੀ ਹੋਈ ਤੇ ਆ ਗਲਤੀ ਹੁਣ ਸਾਡੇ ਕੋ ਨਾ ਹੋਏ ਤੇ ਲੋਕਾਂ ਨੇ ਉਹ ਆਪਣਾ ਜੋ ਕਿਹਾ ਸੀ ਉਹ ਪੂਰਾ ਕਰਕੇ ਵਿਖਾਇਆ ਦੇ ਮਤਲਬ ਇਹੋ ਹੀ ਮੈਂ ਕਹਿੰਨੀ ਵੀ ਜਿਹੜੀ ਸਾਡੀ ਸਾਡੀ ਅਮਰਤਪਾਲ ਦੀ ਜਿੱਤ ਆ ਉਹ ਖਾਲੜਾ ਸਭ ਦੀ ਜਿੱਤ ਹੈ ਬਹੁਤ ਹੀ ਧੀਆ ਲੱਗਿਆ ਬਾਕੀ ਸਾਰੇ ਮੈਂ ਭਾਈ ਸਾਹਿਬ ਦੀ ਜਿਹੜੀ ਸਾਡੀ ਸੰਗਤ ਸੀ ਸਪੋਰਟਰ ਸੀ ਜਿੰਨੇ ਵੀ ਨੌਜਵਾਨ ਸੀ ਸਾਰਿਆਂ ਦਾ तहे دلੋਂ ਧੰਨਵਾਦ ਕਰਦੀ ਆ ਕਿ ਬਹੁਤ ਹੀ ਸੰਗਤ ਨੇ ਆਪ ਮahari ਨੂੰ ਦਿੱਤੇ ਤੇ ਬਹੁਤ ਹੀ ਸਹਿਯੋਗ ਦਿੱਤਾ ਸਾਰੀ ਸੰਗਤ ਦਾ ਮੈਂ तहे दिलੋਂ ਧੰਨਵਾਦ ਕਰਦੀ ਆ ਬਾਕੀ ਮੈਂ ਸਾਰੀ 사ਤ ਨੂੰ ਬੇਨਤੀ ਕਰਦੀ ਕਿ 6 ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ ਕਿਉਂਕਿ ਇਹ ਸਾਡੇ ਸ਼ਹੀਦਾਂ ਦੀਆਂ ਸਾਡੀ ਜਿੱਤ ਜਿਹੜੀ ਆ ਉਹ ਸ਼ਹੀਦਾਂ ਨੂੰ ਸਮਰਪਿਤ ਹੈ ਤੇ 6 ਤਰੀਕ ਤੱਕ ਆਪਾਂ ਤੱਕ ਆਪਾਂ ਕੁਝ ਵੀ ਹੋਜਿਆ ਨਹੀਂ ਕਰਨਾ ਤੇ ਅੱਜ ਅਸੀਂ ਖੰਡਪਾਟ ਸਾਹਿਬ ਕਾਲੇ ਮਹਿਰ ਆਰੰਭ ਕਰਾ ਰਹੇ ਹਾਂ ਤੇ 6 ਤਰੀਕ ਨੂੰ ਹੋਊਗਾ ਮੁਕਾ ਰੇ ਆ ਤੇ ਬਾਅਦ ਚ ਹੀ ਆਪਾਂ ਜਿਹੜਾ ਵੀ ਪ੍ਰੋਗਰਾਮ ਅਗਲਾ ਹੋਊਗਾ ਬਾਅਦ ਚ ਹੀ ਹੋਊਗਾ ਪਤਾ ਨਹੀਂ 53000 ਤੱਕ ਹੁਣ ਤੱਕ ਲੀਡ ਚੱਲ ਰਹੀ ਹੈ ਦੀ ਤੁਹਾਡਾ ਕੀ ਅੰਦਾਜ਼ਾ ਹੈਗਾ ਜਾਂ ਕਿਵੇਂ ਦੇਖਦੇ ਹੋ ਕਿ ਸ਼ਾਮ ਤੱਕ ਜਦੋਂ ਤੱਕ ਨਤੀਜੇ ਆਉਂਦੇ ਹੈਗੇ ਆ ਉਦੋਂ ਤੱਕ ਜਿਹੜੇ ਰੁਝਾਨ ਹੋਣਗੇ ਉਹ ਕਿਸ ਤਰ੍ਹਾਂ ਦੇ ਹੋ ਸਕਦੇ ਰੀਡ ਕਿਸ ਤਰ੍ਹਾਂ ਦੇ ਹੋ ਸਕਦੇ ਬਹੁਤ ਵਾਹਿਗੁਰੂ ਦੀ ਕਿਰਪਾ ਬਹੁਤ ਵੱਡੀ ਚੀਜ਼ ਹੈ ਜਿਹੜੀ ਜਿੱਤ ਪ੍ਰਾਪਤ ਕਰ ਦਿੰਦੀ ਹੈ ਅਦਾ ਜਿੰਨਾ ਦੇਖਦੇ ਰਹੇ ਆਪਾਂ ਚੋਣ ਪ੍ਰਚਾਰ ਵੀ ਮਿਲਦੇ ਨੇ ਲਗਾਤਾਰ ਜਿੰਨਾ ਸੰਗਤ ਦਾ ਪਿਆਰ ਉਦੋਂ ਦੇਖ ਰਿਹਾ ਸੀਗਾ ਬਿਲਕੁਲ ਇਹਦੇ ਵਿੱਚ ਜਿਹੜਾ ਹੈਗਾ ਵੋਟਾਂ 'ਚ ਵੀ ਕਿਤੇ ਨਾ ਕਿਤੇ ਤਬਦੀਲ ਹੋਇਆ ਵੀ ਨਜ਼ਰ ਆਇਆ ਹੋ ਪਰ ਲੋਕਾਂ ਵੱਲੋਂ ਬੜਾ ਖੁੱਲ ਕੇ ਸਾਥ ਜਿਹੜਾ ਹੈਗਾ ਦਿੱਤਾ ਗਿਆ ਹਰ ਵਰਗ ਵੱਲੋਂ ਦਿੱਤਾ ਗਿਆ उसतूक्षा देखो सारी हिंदू भी आए मुसलमान भीर भी आए भाईचारा सारे धर्मांत चढ़ के सहयोग का धनबाद कर सारे धर्मांत बहुत, बहुत सारी संगत ने सा मैं जी एक तरफ एडिया दिग्गज पार्टियां हो ਔਰ ਦੂਸਰੀ ਤਰਫ ਜੇਕਰ ਗੱਲ ਕਰਾਂ ਤਾਂ ਆਜ਼ਾਦ ਮੀਲਵਾਰ ਜਿਹੜੇ ਹੈਗੇ ਆ ਸੰਗਤ ਵੱਲੋਂ ਇੰਨਾ ਖੁੱਲ ਕੇ ਸਾਥ ਦੇਣਾ ਦਿੱਗਜ ਪਾਰਟੀਆਂ ਨੂੰ ਨਕਾਰ ਦੇਣਾ ਕਿਉਂਕਿ ਵੋਟ ਦਾ ਅਧਿਕਾਰ ਜਿਹੜਾ ਹੈਗਾ ਜਦੋਂ ਲੋਕ ਵਰਤਨ ਤੇ ਆਉਂਦੇ ਆ ਔਰ ਚੰਗੇ ਚੰਗੇ ਥਾਮ ਜਿਹੜੇ ਹੈਗੇ ਆ ਫੇਹਲਣੇ ਸ਼ੁਰੂ ਹੋਏ ਕੀ ਇਹਦੇ ਪਿੱਛੇ ਕਾਰਨ ਨਾ ਕਾਰਨ ਇਹ ਹੈ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਤੱਕਾ ਕੀਤਾ ਬਹੁਤ ਅਨਿਆਇ ਕੀਤਾ ਐਨਐਸਏ ਦਾ ਕੋਈ ਬੇਸ ਨਹੀਂ ਸੀ ਐਨਐਸਏ ਲਈ ਇਦਾਂ ਦੇ ਪੰਜਾਬੋਂ ਬਾਹਰ ਕਿੱਥੇ 2500 ਕਿਲੋਮੀਟਰ ਦੂਰ ਸਕੇ ਆ ਉਹਦਾ ਜਵਾਬ ਸੰਗਤ ਨੇ ਹੁਣ ਵੋਟਾਂ ਪਾ ਕੇ ਬੁੱਟਰ ਸਰਕਾਰ ਨੂੰ ਕਿ ਜਿਹਦੇ ਬੰਦੇ ਤਾਂ ਤੁਸੀਂ ਨਾ ਕਰਦੇ ਐਨੇ ਫਾਰਮ ਉਹਨੂੰ ਪਿਆਰ ਕਰਦੇ ਐਨੇ ਕੌਮਨ ਦੇ ਮਗਰ ਖੜੀ ਆ ਸੰਗਤ ਨੇ ਵੋਟਾਂ ਪਾ ਕੇ ਹੁਣ ਸਰਕਾਰ ਨੂੰ ਦਬਾਉਂ ਦਿੱਤਾ ਠੀਕ ਹੈ ਮਗਰ ਜੀ ਹੁਣ ਜਿਵੇਂ ਦੇ ਰੋਜ਼ਾਨੇ ਸ਼ਾਮ ਤੱਕ ਨਤੀਜੇ ਜਿਹੜੇ ਨੇ ਉਹ ਸਾਫ਼ ਹੋ ਜਾਣਗੇ ਸੰਗਤ ਨੂੰ ਤੁਸੀਂ ਜਿਹੜੀ ਹੈਗੀ ਉਹ ਵੀ ਬਕਾਇਦਾ ਕਰ ਦਿੱਤੀ ਕਿਉਂਕਿ ਬਿਤੇ ਦਿਨ ਜੱਫੀਦਾਰ ਸਾਹਿਬ ਦਾ ਵੀ ਇਹੋ ਜੀ ਤੀਨ ਸੀਗੀ ਸੰਗਤ ਨੂੰ ਕਿ ਦਿਨਾਂ ਨੂੰ ਧਿਆਨ ਚ ਰੱਖਿਆ ਜਾਵੇ ਕੋਈ ਵੀ ਉਮੀਦਵਾਰ ਹੋਵੇ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ ਤੇ ਹੁਣ ਸ਼ੁਰੂਆਤ ਕਿ ਉਹਨਾਂ ਦੇ ਨਾਲ ਪਹਿਲੇ ਕੰਮਾਂ ਦੀ ਜ਼ਿਕਰ ਕਰਨੀ ਕੀਤੀ ਜਾਵੇ ਤਾਂ ਕਿਸ طرف ਧਿਆਨ ਲੱਗਦਾ ਹੈਗਾ ਜਾਂ ਫਿਰ ਜਿਹੜਾ ਉਹਨਾਂ ਦੇ ਪਾਈ ਸਾਹਿਬ ਦੇ ਬਾਹਰ ਆਉਣ ਦਾ ਰਸਤਾ ਹੈਗਾ ਉਸ ਦੇ ਵਾਸਤੇ ਕੀ ਕੀ ਕਹਿ ਸਕਦੇ ਕਿ ਕੋਈ ਗਲਬਾਤ ਜਿਹੜੀ ਹੈਗੀ ਆ ਹੋਈ ਆ ਜਾਂ ਕੋਈ ਕਾਨੂੰਨਨ ਤੌਰ ਦੇ ਉੱਤੇ ਕੋਈ ਇਸ ਸੰਬੰਧੀ ਤੁਹਾਡਾ ਵਿਚਾਰ ਹੋਇਆ ਹੋਵੇ ਹੁਣ ਤੱਕ ਦੇਖੋ ਅੱਜ ਤੋਂ ਬਾਅਦ ਪਤਾ ਚੱਲੂਗਾ ਕੋਈ ਵੀ ਸਾਡਾ ਵਿਚਾਰ ਨਹੀਂ ਹੋਇਆ ਸੀ ਆਪਣੇ ਤੌਰ ਤੇ ਪ੍ਰਚਾਰ ਕੀਤਾ ਆਪਣੇ ਤੌਰ ਤੇ ਇਹ ਮਤਲਬ ਜਿਹਨੇ ਬਰਾਬਰ ਕੀਤੀ ਭਾਈ ਸਾਹਿਬ ਦੇ ਅੰਦਰ ਸੀ ਬਾਕੀ ਹੁਣ ਬਾਅਦ ਦਾ ਫੈਸਲਾ ਵੇਖਦੇ ਆ ਕਿ 6 ਤੱਕ ਦੇ ਅਸੀਂ ਅਜੇ ਮਹਾਰਾਜ ਦਾ ਸ਼ੁਕਰਾਨਾ ਨਹੀਂ ਕਰਨਾ 7 ਤੋਂ ਅਸੀਂ ਵੇਖਦੇ ਕਿ ਸਾਡਾ ਕੀ ਪ੍ਰੋਗਰਾਮ ਬੰਦਾ ਕੀ ਹੈ ਲੇਟੇ 7 ਤੋਂ ਬਾਅਦ ਹੀ ਅਸੀਂ ਦੱਸਣਗੇ ਜੋ ਵੀ ਹੋਊ ਭਾਈ ਸਾਹਿਬ ਦਾ ਕਦੋਂ ਬਾਹਰ ਆਉਂਦਾ ਵਾ ਕਦੋਂ ਕੀ ਕਰਦੀਆਂ ਸਰਕਾਰਾਂ ਕਿੰਨਾ ਟਾਈਮ ਲੱਗਦਾ ਇਹਦੇ ਬਾਅਦ Bye.